ਆਉਂਦਾ ਮੈਦਾਨ ਗੇਮ ਛੇੜ ਲੈਣ ਦੇ, ਹਲੇ ਖੇਡਦੇ ਜਵਾਕ ਕੋਈ ਨਾ ਖੇਡ ਲੈਣ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਲਓ ਵੀ, ਬਲੌਗ ਸ਼ੁਰੂ ਕਰਤਾ ਆਪਣਾ। ਮਾਰਨਿੰਗ 4:30 ਹੋ ਗਿਆ ਤੇ ਫਿਲਹਾਲ ਚੱਲੇ ਹਾਂ ਰਾਮਪੁਰੇ ਸਬਜ਼ੀ ਲੈਣ, ਹਨਾ। ਤੇ ਤੁਹਾਨੂੰ ਬਲੌਗ ਅੱਜ ਦਿਖਾਵਾਂਗੇ ਪਹਿਲੇ ਦਿਨ ਦਾ ਅਖੰਡ ਪਾਠ ਸਾਹਿਬ ਦਾ। ਤੇ ਬਾਕੀ ਤੁਸੀਂ ਨਾਲ ਦੀ ਨਾਲ ਦੇਖਦੇ ਰਹੋ। ਚੰਗਾ ਲੱਗੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਚਲੋ ਫਿਲਹਾਲ ਚੱਲੇ ਹਾਂ ਆਪਾਂ ਤੇ 4:30 ਹੋਏ ਆ। ਮਾਰਨਿੰਗ ਮਾਰਨਿੰਗ ਵਿਊ ਦਿਖਾਉਣਾ। ਮਾਰਨਿੰਗ ਮਾਰਨਿੰਗ ਮੰਡੀ ਦਾ ਮਾਹੌਲ ਚੈੱਕ ਕਰੋ ਤੜਕੋ ਤੜਕੇ ਤੁਸੀਂ। ਗੰਢੇ। ਇਹ ਆ ਜੀ ਸਾਡੇ ਰਾਮਪੁਰੇ ਦੀ ਸਬਜ਼ੀ ਮੰਡੀ। ਇਹ ਜੀ ਸਬਜ਼ੀ ਮੰਡੀ। ਮੇਰਾ ਨਾ ਵੈਸੇ ਫੋਨ ਬੰਦ ਹੋਣ ਵਾਲਾ ਗਾ, ਤੇ ਤਾਂ ਕਰਕੇ ਇੱਥੇ ਹੁਣ ਥੋੜ੍ਹਾ ਹੀ ਉਹ ਕਰੂੰਗਾ ਮੈਂ। ਕੱਲ੍ਹ ਦਾ ਤੜਕੇ ਦਾ ਪੱਟਿਆ ਵਾ, ਜਾ ਕੇ ਚਾਰਜਰ ਕਰਾਂਗੇ, ਫੇਰ ਸਾਰਾ ਦਿਨ ਹੀ ਬਣਾਉਣਾ ਹੈਗਾ, ਤਾਂ ਕਰਕੇ ਤਾਂ ਵੈਸੇ ਸ਼ੁਰੂਆਤ ਕਰਤੀ ਮੈਂ ਸੁਬਾਹ। ਲਓ ਮਿੱਤਰੋ, ਸਬਜ਼ੀ ਲਾਤੀ ਘਰੇ ਆ ਕੇ ਤੇ ਆਉਂਦੇ ਨੂੰ ਕਲੀ ਵੀ ਪਾ ਕੇ ਰੱਖਤੀ। ਆਪਣੇ ਪਿੰਡ ਦੇ ਜਿਹੜੇ ਪਾਉਂਦੇ ਹੁੰਦੇ ਬਾਬੇ ਸਵਾਰੀ ਹੁੰਦੇ ਜਿਹਦੇ ਘਰੇ। ਤੇ ਦਿਖਾਊਂਗਾ ਉਹਨੂੰ। ਮੇਰਾ ਫੋਨ ਬੰਦ ਹੋਣ ਵਾਲਾ, ਮੈਂ ਚਾਰਜਰ ਲਾਉਣਾ ਬਸ, ਇਸ ਤੋਂ ਬਾਅਦ ਫਿਰ ਸਾਰਾ ਦਿਨ ਚੱਲਣਾ ਨਾ, ਤਾਂ ਕਰਕੇ। ਕੈਸ਼ ਹੀ ਬੈਠਾ ਮੇਰੇ ਵੀਰੋ ਜੀ। ਲਓ ਜੀ, ਆਪਾਂ ਤਿਆਰ ਹੋ ਚੁੱਕੇ ਆਂਗੇ ਤੇ ਉੱਧਰ ਮੈਂ ਦਿਖਾਊਂਗਾ ਤੁਹਾਨੂੰ, ਕਿਉਂਕਿ ਬਾਹਰ ਨਾ ਹਜੇ ਸਪੀਕਰ ਚੱਲ ਰਿਹਾ ਹੈਗਾ, ਤਾਂ ਕਰਕੇ ਮਤਲਬ ਵਿੱਚ ਸੁਣ ਵੀ ਰਿਹਾ ਹੋਊਗਾ।
ਮੇਰਾ ਮਨ ਕਦੇ ਨਾ ਡੋਲੇ ਮੇਰਾ ਮਨ।
ਲਓ ਜੀ, ਬਾਹਰ ਦਾ ਵਲੌਗ ਤੁਹਾਨੂੰ ਦਿਖਾਊਂਗਾ ਫੇਰ, ਕਿਉਂਕਿ ਬਾਹਰ ਸਪੀਕਰ ਚੱਲੀ ਜਾਂਦੇ ਹੈਗੇ, ਫਿਰ ਗਾਣੇ ਵਿੱਚ ਆ ਜਾਂਦੇ ਹੈਗੇ। ਤੇ ਜਦੋਂ ਬਾਬੇ ਦੀ ਸਵਾਰੀ ਲਿਆਂਦੇ, ਉਦੋਂ ਬਾਅਦ ਦਿਖਾ ਦਾਂਗੇ। ਤੇ ਫਿਲਹਾਲ ਆਪਾਂ ਜਾਂਦੇ ਹੈਗੇ, ਤਾਂ ਕਰਕੇ ਮੈਂ ਅੰਦਰ ਆਇਆ ਸੀਗਾ ਬਣਾਉਣ ਲਈ ਸਪੈਸ਼ਲੀ ਵੀਡੀਓ ਇਹ। ਤੇ ਬਸ ਅੱਜ ਪਹਿਲਾ ਦਿਨ, ਹੋ ਸਕਿਆ ਦਿਖਾਵਾਂ ਇਹਦੇ 'ਚ, ਹਨਾ। ਤੇ ਕੱਲ੍ਹ ਨੂੰ ਦੂਜੇ ਤੀਜੇ ਦਿਨ ਦਾ ਖਣੀ ਇਕੱਠਾ ਕਰਦਾ। ਬਾਕੀ ਦੇਖਦੇ ਹਾਂ, ਜੇ ਡੇਲੀ ਦਾ ਡੇਲੀ ਪਾਇਆ ਗਿਆ ਤਾਂ ਡੇਲੀ ਪਾ ਦਾਂਗੇ। ਤੇ ਓਕੇ, ਦੇਖਦੇ ਰਹੋ ਫਿਰ। ਧੰਨਵਾਦ।
ਇੱਥੇ ਵਾਲਾ ਕੰਮ ਮੈਂ ਵੀ ਬਾਹਰ ਨੂੰ ਹੋਇਆ ਸੀ ਤੇਰਾ।
ਲਓ ਵੀ ਗੁਰੂ ਘਰ ਪਹੁੰਚ ਚੁੱਕੇ ਹਾਂ ਬਾਬੇ ਦੀ ਸਵਾਰੀ ਲੈਣ। ਗਰਮੀ ਬਹੁਤ ਆ।
ਲਓ ਵੀ, ਅੰਦਰੋਂ ਚੈੱਕ ਕਰੋ ਸਾਡਾ ਗੁਰੂ ਘਰ ਪਿੰਡ ਦਾ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੇ ਲਓ ਜੀ, ਹੁਣ ਆਪਾਂ ਪਾਠਾਂ ਦੀ ਰਿਹਾਇਸ਼ ਕਰਤੀ ਜੋਤ ਕੇ ਘਰੇ, ਕਿਉਂਕਿ ਜੋਤ ਕਾ ਘਰ ਵਿਹਲਾ ਸੀ। ਤੇ ਹੁਣ ਆਪਾਂ ਪਾਠੀਆਂ ਨੂੰ ਛੱਡ ਕੇ ਚੱਲਦੇ ਹਾਂ ਉੱਧਰ, ਪ੍ਰਸ਼ਾਦਾ ਪਾਣੀ ਛਕਣਾ ਹਜੇ। ਗਰਮੀ ਬਹੁਤ ਆ। ਸਰੋਪਾ ਸੀਗਾ, ਹਜ਼ੂਰ ਸਾਹਿਬ ਤੋਂ ਲਿਆਂਦਾ ਬਾਬੇ ਦੀ ਕਿਰਪਾ ਨਾਲ, ਅੱਜ ਕੰਮ ਆਇਆ। ਪਸੀਨਾ ਬਹੁਤ ਆ ਰਿਹਾ ਗਰਮੀ ਕਰਕੇ। ਆਹ ਸਾਰਾ ਦੇਖੋ, ਇੱਕ ਨਾ ਕਾਲਰ ਵੀ ਹੋਣ ਲੱਗ ਗਏ। ਚਲੋ ਕੋਈ ਨਾ, ਪ੍ਰਮਾਤਮਾ ਤੰਦਰੁਸਤੀ ਬਖਸ਼ੇ। ਤੇ ਅੱਜ ਦਾ ਬਲੌਗ ਇਹ ਆਥਣ ਤੱਕ ਬਣਾਉਂਗਾ ਮੈਂ, ਸ਼ਾਮ ਤੱਕ। ਜੇ ਤਾਂ ਲੰਬਾ ਹੁੰਦਾ ਹੋਇਆ ਫਿਰ ਤਾਂ ਕੱਟ ਕਰ ਦਾਂਗੇ, ਤੇ ਜੇ ਛੋਟਾ ਰਹਿ ਗਿਆ ਫਿਰ ਕੱਲ੍ਹ ਨੂੰ ਵਿੱਚ ਦੀ ਉਹ ਕਰ ਦਾਂਗੇ, ਵਿੱਚ ਕੱਲ੍ਹ ਵਾਲਾ ਬਣਾ ਲਾਂਗੇ। ਦੇਖਦੇ ਰਹੋ। ਲਓ ਜੀ, ਮੁੱਖ ਸੇਵਾਦਾਰ ਡੇਰਾ ਮਾਈ ਗੌਹਰ ਫੂਲੇ ਵਾਲਾ ਦੇ ਅਵਤਾਰ ਸਿੰਘ ਸੇਵਾਦਾਰ। ਚੱਲ ਗਏ। ਕੀ ਹੋ ਗਿਆ? ਕੀ ਖੁੱਲ੍ਹ ਗਿਆ ਤੁਹਾਡਾ ਯਾਰ? ਤੋੜ ਦੇ ਅਵਤਾਰ ਯਾਰ, ਕੁਛ ਨਹੀਂ ਹੁੰਦਾ ਯਾਰ, ਇਹ ਚ ਕਿਹੜੀ ਗੱਲ ਆ। ਦੀਪੇ, ਆ ਕੀ ਹੋ ਗਿਆ ਅੱਖ ਤੇ ਹੋਇਆ ਆਹ? ਹੈ? ਡਾਹਣੀ ਤਾਂ ਕਾਹਨੂੰ ਵੱਜੀ, ਛਿੱਤਰ ਖਾਧਿਆ ਕਿਸ ਤੋਂ।
ਗਾੜ ਪੱਟਦਾ ਹੁਣ।
ਤੂੰ ਸਕਰੀਨ ਨਾ ਪੜਦੀ ਬਾਈ ਬਣ ਕੇ।
ਦੀਪੇ ਨੂੰ ਖੰਡ ਪਾਠ ਮਹਿੰਗਾ ਪੈ ਜੂਗਾ।
ਗਾੜ ਪੱਟ ਦੇ 50 ਰੁਪਈਆਂ ਦਾ ਲਵਾ ਲਿਆ ਮੈਂ ਕ੍ਰਿਸ਼ਨਾ ਵਾਲਿਆਂ ਨੂੰ, ਕ੍ਰਿਸ਼ਨਾ ਟੈਲੀਕਾਮ ਦੇ ਲਵਾ ਲਿਆਵਾਂਗੇ।
1200 ਦੀ ਪਊ ਮੈਨੂੰ ਖੰਡ ਪਾਠ।
ਭੈਣ ਉਹ ਕਿੱਡਾ ਬੋਦਾ ਹੋਇਆ ਵਾ, ਕਦੋਂ ਦਾ ਲਵਾਇਆ ਵਾ।
ਉਹ ਤਾਂ ਹੁਣੀ ਲਵਾਇਆ ਸੀ, ਲਿਆ ਨਾ ਬੋਦਾ ਹੋਇਆ ਵਾ ਇਹ।
ਬਈ ਆਏ ਇਹ ਆਏ ਪੱਟਿਆ ਜਾਣਾ ਹੁੰਦਾ ਰਾਜੂ, ਦੇਖੀ ਲੈ।
ਇਹ ਐਂ ਪੱਟਿਆ ਜਾਂਦਾ ਉਹ।
ਇਹ ਤਾਂ ਮੈਂ ਤਾਂ ਬਹਿੰਦੇ ਪੱਟ ਦੂੰ ਯਾਰ, ਤੁਹਾਨੂੰ ਦੇਖਦੇ ਆਂ।
ਲੈ ਹੁਣ ਆਹ ਹੁਣ ਗਾਲ ਕੀ ਜਾਊ ਮੈਂ ਤੇਰਾ।
ਲਓ ਵੀ ਮਿੱਤਰੋ, ਗਰਮੀ ਹੋ ਗਈ ਬਹੁਤ, ਕੂਲਰ ਚੱਲ ਰਿਹਾ ਦੈਂ ਦੈਂ।
ਬਾਈ ਬੜਾ।
ਹਾਏ ਗਰਮੀ ਬਹੁਤ ਹੋ ਗਈ ਬਹੁਤ।
ਗਰਮੀ ਕਿੱਥੇ ਹੈ ਰਾਜੂ?
This is Deepa. ਤੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ, ਮੁੱਕੀਆਂ ਖਾ ਕੇ ਆਇਆ ਕਿਸ ਤੋਂ, ਨਵਾਂ ਨਵਾਂ ਵੈਲ ਪੁਣਾ ਕਰਦਾ ਇਹ।
ਆ ਗਿਆ ਏ। ਦੇਖਦੇ ਬਿਠਾਉਣ।
ਨੈਪ ਦਾ ਦਾਦਾ ਸ਼ਾਮ ਖਾਤਰ ਪੇਠਾ ਚੀਰਿਆ ਜਾ ਰਿਹਾ। ਲਓ ਜੀ, ਸ਼ਾਮ ਦੇ ਹੋ ਚੁੱਕਿਆ 4:30 ਤੇ ਪੇਠੇ ਦੀ ਸਬਜ਼ੀ ਹਲਵਾਈ ਕਰ ਰਿਹਾ ਤਿਆਰ, ਕਿਉਂਕਿ ਫਰਾਈ ਕਰਕੇ ਬਣਾਉਣੀ ਆ। ਆ ਚੀਰ ਕੇ ਰੱਖਿਆ ਪਿਆ। ਲਓ ਜੀ, ਫਰਾਈ ਕਰਕੇ ਬਣਨਾ ਪੇਠਾ।
ਮੰਨਿਆ ਪ੍ਰਭ ਦਾਤੇ।
ਲਓ ਵੀ ਇਹ ਤੋਂ ਬਾਅਦ ਰੌਣਕ ਲੱਗਣ ਲੱਗੂ, ਬਾਬੇ ਨੇ ਪਾਠ ਪੜ੍ਹਨਾ ਸ਼ੁਰੂ ਕਰਤਾ।
ਏਕ ਬਿਨਉ ਕਰੋ ਜੀਉ ਸੁਨ ਕੰਤ ਪਿਆਰੇ, ਮੇਰਾ ਮਨ ਤਨ ਮੋਹਿ ਲੀਆ ਜੀਉ। ਦੇਖ ਚਲਤ ਤੁਮਾਰੇ, ਚਲਤਾ ਤੁਮਾਰੇ ਦੇਖ ਮੋਹੀ ਉਦਾਸ ਧਨ ਕਿਉ ਪੀਰੇ।
ਇਹ ਤਾਂ ਬਲੌਗ ਮੈਨੂੰ ਲੱਗਦਾ ਛੋਟਾ ਹੀ ਬਣੂਗਾ, ਚੱਲ ਜਿੰਨਾ ਵੀ ਬਣਿਆ ਮੈਂ ਉਨਾ ਕੁ ਬਣਾਊ, ਬਾਹਲਾ ਫਾਲਤੂ ਨਹੀਂ ਬਣਾਉਂਦਾ ਹੈਗਾ, ਵੀ ਬਾਹਲਾ ਬੋਲਣ ਚਾਲਣ ਵਾਲਾ ਇਹੋ ਜਿਹਾ ਨਹੀਂ ਬਣਾਉਣਾ ਹੈਗਾ ਇਹ।
ਗੁਣਵੰਤ ਨਾ ਦਿਆਲ ਬਾਲਾ, ਸਭ ਗੁਣ ਭਰਪੂਰੇ।
ਮੇਨ ਮੇਨ ਆਪਾਂ ਅਖੰਡ ਪਾਠ ਸਾਹਿਬ ਦਾ ਪਾਠ ਹੀ ਦਿਖਾਉਣਾ ਇਹ 'ਚ।
ਤੇਰੇ ਦੋਸ਼ ਨਾਹੀ ਸੁਖ ਦਾਤੇ, ਹਉ ਵਿਛੜੀ ਗੁਰਿਆਰੇ।
ਲਓ ਜੀ, ਸਬਜ਼ੀ ਕਰੋ ਚੈੱਕ ਤੁਸੀਂ, ਇੱਕ ਨੰਬਰ ਬਣਾਈ ਆ ਪੂਰੀ। ਬਹੁਤ ਬਹੁਤ ਧੰਨਵਾਦ ਹਲਵਾਈ ਵੀਰੇ ਦਾ, ਤੇ ਸਬਜ਼ੀ ਬਹੁਤ ਘੈਂਟ ਬਣਾਈ ਆ, ਦੇਖਣ ਨੂੰ ਹੀ ਸਵਾਦ ਲੱਗ ਰਹੀ ਆ। ਬਾਕੀ ਤੁਹਾਨੂੰ ਖਾ ਕੇ ਦੱਸਾਂਗੇ ਆਪਾਂ ਸ਼ਾਮ ਨੂੰ।
ਗਵ ਧਾਰੈ ਕੋ ਬੈਰੀ ਮੀਤ, ਕਬ ਲਗ ਨਿਹਚਲ ਨਾਹੀ ਚੀਤ।
ਲਓ ਜੀ, ਤੇ ਬਾਹਲੀਆਂ ਵੀਡੀਓਆਂ ਦੀਆਂ ਕਲਿੱਪਾਂ ਤਾਂ ਮੈਥੋਂ ਨਹੀਂ ਨਿਕਲੀਆਂ ਅੱਜ ਹਨਾ, ਕਿਉਂਕਿ ਅੱਜ ਦਿਨੇ ਕੰਮ ਕਾਰ ਕਰਦੇ ਰਹੇ ਹਾਂ। ਤੇ ਬਾਕੀ ਜਿੰਨਾ ਕੁ ਵੀ ਬਣਿਆ ਆਪਾਂ ਬਣਾਵਾਂਗੇ ਅੱਜ ਦਾ ਡੇ 1 ਦਾ, ਮੈਂ ਕਹਿੰਦਾ ਅੱਜ ਹੀ ਪਾ ਦੂੰਗਾ, ਕਿਉਂਕਿ ਲੰਬਾ ਫਿਰ 3 ਦਿਨ ਤਾਂ ਬਾਹਲਾ ਲੰਬਾ ਹੋ ਜਾਊਗਾ। ਤਾਂ ਕਰਕੇ ਬਸ ਹੁਣ ਜਿੰਨਾ ਕੁ ਬਣਿਆ ਹੁਣ ਦਾ, ਤੇ ਬਾਕੀ ਬਾਅਦ 'ਚ ਕੱਲ੍ਹ ਨੂੰ ਦੇਖ ਲਾਂਗੇ ਸੁਬਾਹ ਸ਼ੁਰੂ ਕਰਕੇ।
ਵਡ ਭਾਗੀ ਕਿਸੈ ਪ੍ਰਾਪਤ ਹੋਏ, ਕਰਨ ਕਰਾਵਣ ਆਪੇ ਆਪ, ਸਦਾ ਸਦਾ ਨਾਨਕ ਹਰ ਜਾਪ।
ਠੰਡੇ ਪਾਣੀ ਦੀ ਸੇਵਾ ਚੱਲ ਰਹੀ ਆ।
ਕਰਨ ਕਰਾਵਨ ਕਰਨਹਾਰ, ਉਸ ਕੈ ਹਾਥ ਕਹਾ ਵਿਚਾਰ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ।
ਬਾਕੀ ਤੁਹਾਨੂੰ ਰਾਤ ਨੂੰ ਵੀ ਦਿਖਾਊਂਗਾ, ਕਿਉਂਕਿ ਕੱਲ੍ਹ ਰਾਤ ਲਾਈਟਾਂ ਤਾਂ ਉਹ ਚਲਾਈਆਂ ਸੀਗੀਆਂ
ਜੋ ਕਿਛ ਕੀਨੋ ਸੋ ਆਪਣੇ ਰੰਗ, ਸਭ ਤੇ ਦੂਰ ਸਭ ਹੋਕੈ ਸੰਗ।
ਤੇ ਅੱਜ ਰਾਤ ਨੂੰ ਦਿਖਾਊਂਗਾ। ਕੱਲ੍ਹ ਕਿਹੜਾ ਆਪਾਂ ਬਲੌਗ ਸ਼ੁਰੂ ਕਰਿਆ ਸੀਗਾ।
ਬੂਝੈ ਦੇਖੈ ਕਰੈ ਵਿਵੇਕ, ਆਪਹਿ ਏਕ ਆਪਹਿ ਅਨੇਕ। ਮਰੈ ਬਿਨਸੈ ਆਵੈ ਨ ਜਾਏ।
ਤੁਸੀਂ 12 ਵਜੇ ਬਹਿਣਾ ਬਸ। 12 ਵਜੇ ਤੋਂ ਪਹਿਲਾਂ ਜੇ ਘੰਟਾ ਪੈਣਾ 12 ਤੋਂ 2 ਬਹਿਣਾ, 2 ਵਜੇ ਪੈ ਜਾਓ ਬਸ।
ਸੌਣਾ ਨਹੀਂ, ਡਿਊਟੀ ਦੇਣੀ ਆ। 12 ਤੋਂ 2, 2 ਵਜੇ ਸੌਂ ਜਾਓ ਜਾ ਕੇ।
ਉਹ ਰੌਲ ਕਰਕੇ ਲਾਂਗੇ। ਅੱਜ ਕਦੋਂ ਨਹੀਂ ਆਇਆ? ਅੱਜ ਕਦੋਂ ਨਹੀਂ ਆਇਆ?
ਲਓ ਮਿੱਤਰੋ,
ਹਵਾ ਚੱਲ ਗਈ ਓਏ।
ਕਾਕੂ ਕੀ ਹੋਇਆ ਤੂੰ?
ਰਾਤ ਦਾ ਮਾਹੌਲ ਆ।
ਆਓ ਦੇ ਤਾਹਾਂ ਦੇ
ਕਾਕੂ ਨੂੰ ਲਾਈਟ ਦਿੰਦੀ ਆ, ਨਹੀਂ ਹਵਾ ਦਿੰਦੀ ਆ ਕਾਕੂ ਨੂੰ।
ਨੂੰ ਪਤਾ ਨਹੀਂ ਕਿੰਨੇ ਦਾ
ਅੱਜ ਨਹੀਂ ਲਾਉਂਦਾ ਕਾਕੂ ਡਿਊਟੀ?
ਬਾਈ ਬਣ ਕੇ ਟਾਈਮ ਦੀ ਟਾਈਮ ਉੱਠ
ਕੱਲ ਨੂੰ ਲਾਊ,
ਹੈਂ,
ਖੜਿਆ ਕਰੋ।
ਕੱਲ ਨੂੰ।
ਗਰਮੀ ਆ।
ਗਰਮ।
ਅਵਤਾਰ ਵਗ ਗਿਆ ਹੁਣ?
ਅਵਤਾਰ ਤਾਂ ਹੈ ਹੀ ਨਹੀਂ, ਵਗ ਗਿਆ ਤਾਂ।
1 ਵਜੇ ਆਊ ਫਿਰ।
ਮੈਂ ਹੁਣ ਚਾਬੀ ਫੜ ਕੇ ਲੈ ਕੇ ਆਇਆ ਸਕੂਟਰੀ, ਉਦੋਂ ਸਕੂਟਰੀ ਦੀ ਚਾਬੀ ਨਾਲ ਹੀ ਆ।
ਅਵਤਾਰ 1 ਵਜੇ ਆਊਗਾ।
ਅੱਛਾ, 1 ਵਜੇ ਆਊਗਾ।
ਤੇਰੇ ਵਰਗਾ ਤਾਂ ਇਹ ਵੀ ਸੌਂ ਗਿਆ ਤੜਕੇ 4 ਵਜੇ ਲੱਤਾਂ ਮਾਰੀ ਜਾਂਦਾ ਮੈਂ 6 ਵਜੇ ਤੱਕ।
ਭਈਆ ਤੈਨੂੰ ਜ਼ਿਆਦਾ ਉਹਨੇ ਪਰਵੀਆਂ ਚ ਕੇ ਭੋਗ ਖੱਡ ਵਾੜ ਵੇਲੇ ਮੈਂ ਕਾਕੂ ਦੇ ਨਾਲ ਹੀ ਆ ਕੇ ਪੈ ਗਿਆ ਉਧਰੋਂ ਧਾਲੀਆ ਚ ਦੇ ਘਰਾੜੇ ਦੇ ਘਰਾੜਾ ਯਾਰ।
ਘਰਾੜੇ ਦੇ ਘਰਾੜਾ
ਉਹ ਪਰਵੀਆਂ ਚ ਖੰਡ ਪੇੜ ਮੇਰੀ ਸੀਗੀ 2 ਤੋਂ 4, ਮੈਨੂੰ 12 ਵਜੇ ਉਠਾਤਾ।
ਉਹ ਲੱਖਾ ਚੰਗਾ ਸੀ ਸਾਡੇ ਨਾਲ।
ਨਾ ਨਾ ਮੈਂ ਟਾਈਮ ਦੇਖਿਆ।
ਸੁਣਾਓ ਗੱਲਾਂ ਸੁਣਾਓ, ਆਪਾਂ ਗੱਲਾਂ ਹੀ ਸੁਣਨੀਆਂ ਅੱਜ।
ਉਹ ਲੱਖਾ ਚੰਗਾ ਸੀ, ਕਹਿੰਦਾ ਚਾਹ ਬਣਾ ਕੇ ਦੇਈ ਗਿਆ ਹੁਣ।
ਹੋਰ ਮੈਂ ਤਾਂ ਉਵੇਂ ਪਿਆ ਰਿਹਾ ਧਾਲੀਆ।
ਨੂੰ ਪਤਾ ਨਹੀਂ ਕਿੰਨੇ ਦਾ
ਅੱਜ ਨਹੀਂ ਲਾਉਂਦਾ ਕਾਕੂ ਡਿਊਟੀ?
ਬਾਈ ਬਣ ਕੇ ਟਾਈਮ ਦੀ ਟਾਈਮ ਉੱਠ
ਕੱਲ ਨੂੰ ਲਾਊ,
ਹੈਂ,
ਖੜਿਆ ਕਰੋ।
ਕੱਲ ਨੂੰ।
ਗਰਮੀ ਆ।
ਗਰਮ।
ਅਵਤਾਰ ਵਗ ਗਿਆ ਹੁਣ?
ਅਵਤਾਰ ਤਾਂ ਹੈ ਹੀ ਨਹੀਂ, ਵਗ ਗਿਆ ਤਾਂ।
1 ਵਜੇ ਆਊ ਫਿਰ।
ਮੈਂ ਹੁਣ ਚਾਬੀ ਫੜ ਕੇ ਲੈ ਕੇ ਆਇਆ ਸਕੂਟਰੀ, ਉਦੋਂ ਸਕੂਟਰੀ ਦੀ ਚਾਬੀ ਨਾਲ ਹੀ ਆ।
ਅਵਤਾਰ 1 ਵਜੇ ਆਊਗਾ।
ਅੱਛਾ, 1 ਵਜੇ ਆਊਗਾ।
ਤੇਰੇ ਵਰਗਾ ਤਾਂ ਇਹ ਵੀ ਸੌਂ ਗਿਆ ਤੜਕੇ 4 ਵਜੇ ਲੱਤਾਂ ਮਾਰੀ ਜਾਂਦਾ ਮੈਂ 6 ਵਜੇ ਤੱਕ।
ਭਈਆ ਤੈਨੂੰ ਜ਼ਿਆਦਾ ਉਹਨੇ ਪਰਵੀਆਂ ਚ ਕੇ ਭੋਗ ਖੱਡ ਵਾੜ ਵੇਲੇ ਮੈਂ ਕਾਕੂ ਦੇ ਨਾਲ ਹੀ ਆ ਕੇ ਪੈ ਗਿਆ ਉਧਰੋਂ ਧਾਲੀਆ ਚ ਦੇ ਘਰਾੜੇ ਦੇ ਘਰਾੜਾ ਯਾਰ।
ਘਰਾੜੇ ਦੇ ਘਰਾੜਾ
ਉਹ ਪਰਵੀਆਂ ਚ ਖੰਡ ਪੇੜ ਮੇਰੀ ਸੀਗੀ 2 ਤੋਂ 4, ਮੈਨੂੰ 12 ਵਜੇ ਉਠਾਤਾ।
ਉਹ ਲੱਖਾ ਚੰਗਾ ਸੀ ਸਾਡੇ ਨਾਲ।
ਨਾ ਨਾ ਮੈਂ ਟਾਈਮ ਦੇਖਿਆ।
ਸੁਣਾਓ ਗੱਲਾਂ ਸੁਣਾਓ, ਆਪਾਂ ਗੱਲਾਂ ਹੀ ਸੁਣਨੀਆਂ ਅੱਜ।
ਉਹ ਲੱਖਾ ਚੰਗਾ ਸੀ, ਕਹਿੰਦਾ ਚਾਹ ਬਣਾ ਕੇ ਦੇਈ ਗਿਆ ਹੁਣ।
ਹੋਰ ਮੈਂ ਤਾਂ ਉਵੇਂ ਪਿਆ ਰਿਹਾ ਧਾਲੀਆ ਤੇ ਨਾਂ ਦਾ ਲੈ ਲਾ
ਲਓ ਜੀ,
ਮੈਂ ਫੋਨ ਬੰਦ ਕਰਕੇ
ਸਹੀ।
ਪਹਿਲੇ ਵਲੌਗ ਦੀ ਕਰਦੇ ਆਪਾਂ ਸਮਾਪਤੀ, ਕੱਲ੍ਹ ਨੂੰ ਦੂਜਾ ਵਲੌਗ ਕਰਾਂਗੇ ਸ਼ੁਰੂ।
ਲਾਉਂਗਾ ਕੱਲ ਨੂੰ। ਸੀਧੇ ਨੂੰ ਗੱਲ ਕਹਿਤਾ ਬਾਈ ਮੈਂ ਕੱਲ 8 ਵਜੇ ਤੋਂ ਲੈ ਕੇ ਸਾਰਾ ਭੋਗ ਤੱਕ ਪਰਸੋਂ ਤੱਕ ਰਹੂੰਗਾ।
ਇਹ ਰੌਣਕ ਹੁਣ ਆਈ ਰਹੂਗੀ ਸਾਰੀ ਰਾਤ, ਸਾਰੀ ਰਾਤ ਮੈਂ ਦਿਖਾ ਨਹੀਂ ਸਕਦਾ, ਐਡਿਟ ਵੀ ਕਰਨਾ ਇਹ ਤੋਂ ਬਾਅਦ 1-2 ਘੰਟੇ ਲੱਗਣਗੇ ਐਡੀਟਿੰਗ ਤੇ, ਤੇ ਕੱਲ੍ਹ ਨੂੰ ਦਿਖਾਵਾਂਗੇ ਬਾਕੀ।
12 ਤੋਂ 2 ਤੱਕ ਕਿਸੇ ਹੋਰ ਦੀ ਲਾਈ।
ਤੜਕੇ ਮੈਂ ਜਾਊਂਗਾ ਤੰਨਾ।
ਕੀ ਕਰਨਾ?
ਸਬਜ਼ੀ ਲੈਣਾ।
ਅੱਛਾ।
ਤੇ ਦੀਪੇ, ਇੱਕ ਗੱਲ ਐਂ ਦੱਸ, ਜੇ ਹੁਣ ਤੇ ਇੱਕ ਫਰੋ ਮੱਚ ਕਹਿੰਦਾ ਤਿੰਨੇ ਲਾਹੇ।
ਸਹੀ ਸੁਝਾਅ ਹੈਗਾ ਕਾਕੂ ਯਾਰ, ਜਮਾਂ ਸਹੀ ਆ। ਲਾਈਟ ਨੇ ਬਹੁਤ ਤੰਗ ਕਰਿਆ ਵੀਰੇ ਸਾਨੂੰ ਯਾਰ।
ਝਾਕ ਤਾਂ ਰਹੂ ਵੀ ਉਹਨਾਂ ਦੇ ਲਾਈਟ
ਤਿੰਨ ਚਾਰ ਵਾਰੀ ਫਿਊਜ਼ ਲਾਏ, ਟਰਾਂਸਫਾਰਮਰ ਉੱਡ ਜਾਂਦਾ।
ਝਾਕ ਨਾ ਰਹੇ ਵੀ ਉਹਨਾਂ ਦੀ ਵੀ ਲਾਈਟ ਹੈਗੀ ਹੈ, ਜਾਂ ਤਾਂ ਸਾਰੇ ਬਾਹਰ ਨਿਕਲਣ।
ਤਾਂ ਹੀ ਮੈਂ ਲਓ ਜੀ, ਪਹਿਲੇ ਵਲੌਗ ਦੀ ਕਰਦੇ ਆਪਾਂ ਸਮਾਪਤੀ।
ਤੇ ਨਾ
ਕੱਲ ਨੂੰ।
ਕੱਲ ਨੂੰ ਦੂਜਾ ਵਲੌਗ ਕਰਾਂਗੇ।
ਸੀਦੇ ਨੂੰ ਗੱਲ ਕਹਿਤਾ ਬਾਈ ਮੈਂ, ਕੱਲ 8 ਵਜੇ ਤੋਂ ਲੈ ਕੇ ਸਾਰਾ ਭੋਗ
ਇਹ ਰੌਣਕ ਹੁਣ ਆਈ ਰਹੂਗੀ ਸਾਰੀ ਰਾਤ, ਸਾਰੀ ਰਾਤ ਮੈਂ ਦਿਖਾ ਨਹੀਂ ਸਕਦਾ। ਐਡਿਟ ਵੀ ਕਰਨੇ ਤੋਂ ਬਾਅਦ 1-2 ਘੰਟੇ ਲੱਗਣਗੇ ਐਡੀਟਿੰਗ ਤੇ। ਤੇ ਕੱਲ ਨੂੰ ਦਿਖਾਵਾਂਗੇ ਬਾਕੀ।
12 ਤੋਂ ਕਿਸੇ ਹੋਰ ਦੀ।
ਤੜਕੇ ਮੈਂ ਜਾਊਂਗਾ ਤੰਨਾ।
ਕੀ ਕਰਨਾ?
ਸਬਜ਼ੀ ਲੈਣਾ।
ਅੱਛਾ।
ਤੇ ਦੀਪੇ, ਇੱਕ ਗੱਲ ਐਂ ਦੱਸ, ਜੇ ਹੁਣ ਤੇ ਇੱਕ ਫਰੋ ਮੱਚ ਕਹਿੰਦਾ ਤਿੰਨੇ ਲਾਹੇ।
ਸਹੀ ਸੁਝਾਅ ਹੈਗਾ ਕਾਕੂ ਯਾਰ, ਜਮਾਂ ਸਹੀ ਆ। ਲਾਈਟ ਨੇ ਬਹੁਤ ਤੰਗ ਕਰਿਆ ਵੀਰੇ ਸਾਨੂੰ ਯਾਰ।
ਝਾਕ ਤਾਂ ਰਹੂ ਵੀ ਉਹਨਾਂ ਦੇ ਲਾਈਟ
ਤਿੰਨ ਚਾਰ ਵਾਰੀ ਫਿਊਜ਼ ਲਾਏ, ਟਰਾਂਸਫਾਰਮਰ ਉੱਡ ਜਾਂਦਾ।
ਝਾਕ ਨਾ ਰਹੇ ਵੀ ਉਹਨਾਂ ਦੀ ਵੀ ਲਾਈਟ ਹੈਗੀ ਹੈ, ਜਾਂ ਤਾਂ ਸਾਰੇ ਬਾਹਰ ਨਿਕਲਣ।
ਤਾਂ ਹੀ।